ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਅਸੀਂ ਵੇਖਦੇ ਹਾਂ ਭਗਤ ਕਬੀਰ ਸਾਹਿਬ ਜੀ ਵਿੱਚ ਬੜੀ ਸ਼ਕਤੀ ਸੀ, ਉਹਨਾਂ ਦੇ ਬੜੇ ਕੌਤਕ ਹੋਏ ਹਨ, ਦੂਰ ਦੂਰ ਤੱਕ ਉਹਨਾਂ ਦੀ ਮਹਿਮਾ ਫੈਲੀ ਆ, ਰਹਿੰਦੀ ਦੁਨੀਆ ਤੱਕ ਭਗਤ ਜੀ ਦਾ ਨਾਮ ਰਹੇਗਾ। ਉੱਥੇ ਭਗਤ ਜੀ ਦੀ ਪਤਨੀ ਮਾਤਾ ਲੋਈ ਜੀ, ਉਹਨਾਂ ਦੇ ਜੀਵਨ ਦੀ ਵੀ ਇੱਕ ਸਾਖੀ ਆਉਂਦੀ ਆ। ਜਦੋਂ ਉਹਨਾਂ ਨੇ ਘਰ ਵਿੱਚ ਆਏ ਕੋਹੜੀ ਦਾ ਕੋਹੜ ਹਟਾ ਦਿੱਤਾ, ਪਰ ਭਗਤ ਕਬੀਰ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਕੀ ਆਖਿਆ ਸੀ, ਕਿਹੜੀ ਚੀਜ਼ ਕਰਨ ਲਈ ਕਿਹਾ ਸੀ? ਤੇ ਭਗਤ ਕਬੀਰ ਸਾਹਿਬ ਜੀ ਪਹਿਲੀ ਵਾਰ ਜ਼ਿੰਦਗੀ ਵਿੱਚ ਮਾਤਾ ਲੋਈ ਜੀ ਦੇ ਨਾਲ ਨਾਰਾਜ਼ ਕਿਉਂ ਹੋਏ, ਕਿਉਂ ਉਹਨਾਂ ਵੱਲ ਪਿੱਠ ਕੀਤੀ ਸੀ? ਅਤੇ ਭਗਤ ਜੀ ਸਾਨੂੰ ਕੀ ਸਮਝਾਉਂਦੇ ਆ ਰਾਮ ਦੇ ਨਾਮ ਦੀ ਮਹਿਮਾ ਬਾਰੇ। ਰਾਮ ਨਾਮ ਇੱਕ ਜਾਦੂ ਐਸਾ ਜਿਸ ਦੇ ਕਾਬੂ ਆਏ, ਹੋਵਣ ਦੂਰ ਕਰੋਪੀਆਂ ਸਭੇ ਦੁੱਖ ਗਵਾਏ। ਗੁਰਮੁਖ ਪਿਆਰਿਓ, ਆਓ ਜਾਣਦੇ ਹਾਂ ਰਾਮ ਦੇ ਨਾਮ ਦੀ ਮਹਿਮਾ ਬਾਰੇ। ਜਦੋਂ ਭਗਤ ਕਬੀਰ ਜੀ ਦੀ ਮਹਿਮਾ ਦੂਰ ਦੂਰ ਤੱਕ ਫੈਲ ਗਈ, ਲੋਕ ਜਿਹੜੇ ਆ ਰੱਬ ਦਾ ਪਿਆਰਾ ਸਮਝ ਕੇ ਭਗਤ ਜੀ ਦੇ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਆ, ਨਿਹਾਲ ਹੋ ਜਾਂਦੇ ਆ। ਜਿਵੇਂ ਕਿ ਸਿਆਣੇ ਕਹਿੰਦੇ ਆ, ਪਤੀ ਤੇ ਪਤਨੀ ਦੇ ਸਰੀਰ ਦੋ ਹੁੰਦੇ ਆ, ਉਹਨਾਂ ਦੀ ਜਾਨ ਇੱਕ ਹੁੰਦੀ ਆ। ਇਹ ਗੱਲ ਵੀ ਕਹੀ ਜਾਂਦੀ ਆ ਕਿ ਪਤੀ ਦੇ ਕਰਮਾਂ ਦਾ ਅੱਧਾ ਫਲ ਪਤਨੀ ਨੂੰ ਮਿਲਦਾ ਵਾ। ਭਗਤ ਕਬੀਰ ਸਾਹਿਬ ਜੀ ਤੇ ਉਹਨਾਂ ਦੀ ਧਰਮ ਪਤਨੀ ਮਾਤਾ ਲੋਈ ਜੀ ਦੇ ਬਾਬਤ ਇਹ ਗੱਲ ਠੀਕ ਜਾਪਦੀ ਆ। ਮਾਤਾ ਲੋਈ ਜੀ ਰਾਮ ਨਾਮ ਦੇ ਵਿੱਚ ਰੰਗੇ ਹੋਏ ਸੀ, ਉਹਨਾਂ ਦੀ ਜੀਭ ਦੇ ਵਿੱਚ ਇਸ ਰੰਗਤ ਨਾਲ ਬਹੁਤ ਭਾਰੀ ਅਸਰ ਆ ਗਿਆ ਸੀਗਾ, ਕਿਉਂਕਿ ਉਹ ਵੀ ਭਗਤ ਕਬੀਰ ਜੀ ਦੇ ਨਾਲ ਜੁੜੇ ਤੇ ਸਿਮਰਨ ਕਰਨ ਲੱਗ ਗਏ। ਇੱਕ ਦਿਨ ਜਦੋਂ ਭਗਤ ਕਬੀਰ ਜੀ ਘਰ ਵਿੱਚ ਨਹੀਂ ਸਨ, ਦਰਵਾਜ਼ਾ ਖੜਕਿਆ। ਮਾਤਾ ਲੋਈ ਜੀ ਨੇ ਉੱਠ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੇ ਸਾਹਮਣੇ ਕੀ ਦੇਖਿਆ, ਇੱਕ ਬਹੁਤ ਹੀ ਤਰਸਯੋਗ ਹਾਲਤ ਵਾਲਾ ਕੋਹੜੀ, ਜਿਹਨੂੰ ਕੋਹੜ ਹੋਇਆ ਸੀ, ਉੱਥੇ ਖੜ੍ਹਾ ਸੀ। ਉਹਦੇ ਸਾਰੇ ਅੰਗ ਫਟੇ ਹੋਏ ਆ, ਝੜੇ ਹੋਏ ਆ, ਜ਼ਖਮਾਂ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਆ। ਮਾਤਾ ਲੋਈ ਜੀ ਦੇ ਸਾਹਮਣੇ ਸੀਸ ਝੁਕਾ ਕੇ ਉਹਨੇ ਪੁੱਛਿਆ, ਮਾਤਾ ਜੀ, ਮੈਂ ਭਗਤ ਕਬੀਰ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਮੈਨੂੰ ਸੁਣਿਆ ਹੈ ਮੈਂ ਲੋਕਾਂ ਤੋਂ, ਉਹਨਾਂ ਦੇ ਕੋਲ ਇਹੋ ਜਿਹੀ ਦਵਾਈ ਆ ਜਿਹੜੀ ਕੋਹੜ ਦੂਰ ਕਰ ਦਿੰਦੀ ਆ। ਇਹ ਆਖ ਕੇ ਉਹ ਕੋਹੜੀ ਉੱਥੇ ਹੀ ਦਰਵਾਜ਼ੇ ਦੇ ਬਾਹਰ ਹੀ ਬੈਠ ਗਿਆ, ਕਿਉਂਕਿ ਭਗਤ ਕਬੀਰ ਸਾਹਿਬ ਜੀ ਤਾਂ ਘਰੇ ਨਹੀਂ ਸੀਗੇ, ਪਰੰਤੂ ਜਿਹੜੀ ਦਵਾਈ ਪਤੀ ਪਾਸ ਮੌਜੂਦ ਸੀ ਉਹੀ ਪਤਨੀ ਪਾਸ ਵੀ ਮੌਜੂਦ ਸੀ। ਇਹ ਉਹਨੂੰ ਵੀ ਭਰੋਸਾ ਸੀਗਾ। ਰੋਗੀ ਦੀ ਦੀਨ ਦਸ਼ਾ ਵੇਖ ਕੇ ਮਾਤਾ ਜੀ ਨੂੰ ਤਰਸ ਆ ਗਿਆ, ਮਾਤਾ ਲੋਈ ਜੀ ਨੂੰ ਤਰਸ ਆ ਗਿਆ, ਦਇਆ ਆ ਗਈ। ਉਹਨੇ ਕੀ ਕੀਤਾ, ਅੰਦਰੋਂ ਠੰਡਾ ਪਾਣੀ ਲਿਆ ਕੇ ਮਾਤਾ ਜੀ ਨੇ ਉਹਨਾਂ ਨੂੰ ਪਿਆ ਦਿੱਤਾ।
ਬੜੇ ਪਿਆਰ ਨਾਲ ਮਾਤਾ ਜੀ ਕਹਿਣ ਲੱਗੇ, ਬੇਟਾ, ਤੇਰੇ ਇਸ ਰੋਗ ਦਾ ਇਲਾਜ ਮੈਂ ਆਪਣੇ ਵਾਹਿਗੁਰੂ ਭਾਵ ਰਾਮ ਉਹਦੀ ਕਿਰਪਾ ਨਾਲ ਕਰਾਂਗੀ। ਇਹਦੇ ਪਿੱਛੋਂ ਰਾਮ ਨਾਮ ਦਾ ਜਾਦੂ ਚੱਲਿਆ। ਮਾਤਾ ਲੋਈ ਜੀ ਉਹ ਕੋਹੜੀ ਨੂੰ ਕਹਿਣ ਲੱਗੇ, ਬੇਟਾ ਜੀ, ਰਾਮ ਜੀ ਜਿਹੜਾ ਰਮਿਆ ਹੋਇਆ ਪਰਮੇਸ਼ਰ ਹੈ, ਉਹਦੇ ਚਰਨਾਂ ਦਾ ਧਿਆਨ ਧਰੋ। ਕੋਹੜੀ ਨੇ ਕੀ ਕੀਤਾ, ਆਪਣੀਆਂ ਨਿਗਾਹਾਂ ਧਰਤੀ ਦੇ ਵਿੱਚ ਗੱਡ ਦਿੱਤੀਆਂ, ਜਿਸ ਤਰ੍ਹਾਂ ਉਹ ਸਾਰੀ ਧਰਤੀ ਨੂੰ ਰਾਮ ਜੀ ਦੇ ਚਰਨ ਸਮਝਦਾ ਹੋਵੇ। ਉਹ ਭਾਵਨਾ ਬਣਾ ਕੇ ਆਖਿਆ, ਬੇਟਾ ਜੀ ਰਾਮ ਕਹੋ। ਮਾਤਾ ਜੀ ਨੇ ਕਿਹਾ, ਬੇਟਾ ਬੋਲੋ ਰਾਮ। ਕੋਹੜੀ ਨੇ ਰਾਮ ਨਾਮ ਦਾ ਉਚਾਰਨ ਕੀਤਾ, ਪਰ ਉਹਦੀ ਹਾਲਤ ਜਿਉਂ ਦੀ ਤਿਉਂ ਹੀ ਰਹੀ, ਕੋਈ ਫਰਕ ਨਹੀਂ ਪਿਆ। ਲੋਈ ਜੀ ਦੇ ਕਹਿਣ ਤੇ ਮਾਤਾ ਜੀ ਨੇ ਜਦੋਂ ਆਖਿਆ, ਜਦੋਂ ਉਹਨੇ ਦੂਜੀ ਵਾਰੀ ਰਾਮ ਆਖਿਆ ਤਾਂ ਉਹਦਾ ਕੋਹੜ ਹਟ ਗਿਆ, ਕੱਟਿਆ ਗਿਆ ਰੋਗ, ਸਰੀਰ ਬੜਾ ਕੁੰਦਨ ਵਰਗਾ ਸੋਹਣਾ ਤੇ ਸਾਫ਼ ਹੋ ਗਿਆ। ਮਾਤਾ ਲੋਈ ਜੀ ਨੇ ਉਹਨੂੰ ਫੇਰ ਕਿਹਾ, ਰਾਮ ਕਹੋ। ਤੀਜੀ ਵਾਰੀ ਕਿਹਾ। ਤੀਜੀ ਵਾਰੀ ਰਾਮ ਆਖਣ ਲਈ ਕਿਹਾ। ਉਹਦੇ ਉਚਾਰਨ ਨਾਲ ਉਹਦੀ ਆਤਮਾ ਵਿੱਚ ਇੱਕ ਮਿੱਠੀ ਜਿਹੀ ਅੰਮ੍ਰਿਤਮਈ ਫੁਹਾਰ ਸ਼ਾਂਤੀ ਆ ਗਈ ਆ। ਜਦੋਂ ਮਾਤਾ ਜੀ ਨੇ ਤਿੰਨ ਵਾਰੀ ਰਾਮ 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 ਕਹਾਇਆ, ਕੋਹੜੀ ਨੌ ਬਰ ਨੌ ਹੋ ਕੇ ਮਾਤਾ ਲੋਈ ਜੀ ਅਤੇ ਭਗਤ ਕਬੀਰ ਜੀ ਨੂੰ ਅਸੀਸਾਂ ਦਿੰਦਾ ਹੋਇਆ ਉੱਥੋਂ ਤੁਰ ਪਿਆ। ਬਹੁਤੀ ਦੂਰ ਨਹੀਂ ਸੀ ਗਿਆ, ਉਧਰੋਂ ਭਗਤ ਕਬੀਰ ਸਾਹਿਬ ਜੀ ਆਉਂਦੇ ਮਿਲ ਗਏ ਆ। ਇਸ ਸਮੇਂ ਉਹ ਧੰਨ ਕਬੀਰ ਜੀ ਧੰਨ ਕਬੀਰ ਜੀ ਆਖ ਰਿਹਾ ਸੀ। ਕਬੀਰ ਜੀ ਨੇ ਆਪਣਾ ਆਪ ਪ੍ਰਗਟ ਨਾ ਕਰਦੇ ਹੋਏ ਉਹ ਤੋਂ ਪੁੱਛਿਆ, ਰਾਮ ਜਨੋ, ਤੁਸੀਂ ਇਹ ਸ਼ਬਦ ਕਿਉਂ ਕਹਿ ਰਹੇ ਹੋ? ਧੰਨ ਕਬੀਰ ਧੰਨ ਕਬੀਰ ਕਿਉਂ ਕਰ ਰਹੇ ਹੋ? ਉਹਨੇ ਉੱਤਰ ਦਿੱਤਾ, ਕਿਉਂ ਨਾ ਕਰਾਂ ਜੀ, ਕਿਉਂਕਿ ਉਹ ਨਹੀਂ ਜਾਣਦਾ ਕਿ ਭਗਤ ਕਬੀਰ ਜੀ ਹੀ ਹਨ। ਕਹਿਣ ਲੱਗਾ, ਮੇਰਾ ਤਾਂ ਪਾਰ ਉਤਾਰਾ ਹੋ ਗਿਆ ਭਗਤ ਕਬੀਰ ਜੀ ਦੇ ਘਰੋਂ। ਹੁਣ ਮੈਂ ਕੋਹੜ ਦੀ ਬਿਮਾਰੀ ਨਾਲ ਸੜਦਾ ਸੀ, ਜਦੋਂ ਮੇਰੇ ਸਰੀਰ ਦੇ ਵਿੱਚੋਂ ਬਹੁਤ ਬਦਬੂ ਆਉਂਦੀ ਹੁੰਦੀ ਸੀ, ਮੈਂ ਤਾਂ ਬਹੁਤ ਦੁਖੀ ਸੀ। ਮੈਨੂੰ ਕਿਸੇ ਨੇ ਦੱਸਿਆ ਭਗਤ ਕਬੀਰ ਜੀ ਦੇ ਘਰੇ ਚਲਾ ਜਾ, ਉਹਨਾਂ ਕੋਲ ਹਰ ਦੁੱਖ ਦੀ ਦਵਾ ਹੈ, ਦਾਰੂ ਹੈ। ਫਿਰ ਮੈਂ ਉਹਨਾਂ ਦੇ ਘਰ ਦਾ ਟਿਕਾਣਾ ਪੁੱਛ ਕੇ ਉੱਥੇ ਪਹੁੰਚ ਗਿਆ। ਆਹ ਦੇਖ ਲਓ, ਹੁਣ ਮੇਰਾ ਸਰੀਰ ਚੰਦਨ ਵਰਗਾ ਕੁੰਦਨ ਵਰਗਾ ਹੋ ਗਿਆ, ਬਿਲਕੁਲ ਨਰੋਆ ਹੋ ਗਿਆ। ਮੈਂ ਕਹਿਣ ਲੱਗਾ ਕਿ ਭਗਤ ਜੀ ਜਿਹੜੇ ਸੀ ਉਹ ਤਾਂ ਘਰੇ ਨਹੀਂ ਮਿਲੇ, ਉਹਨਾਂ ਦੀ ਘਰ ਵਾਲੀ ਮਾਤਾ ਲੋਈ ਜੀ ਘਰੇ ਸੀਗੇ। ਉਹਨਾਂ ਨੇ ਕੀ ਕੀਤਾ, ਮੈਥੋਂ ਤਿੰਨ ਵਾਰੀ ਕਹਾਇਆ ਰਾਮ ਰਾਮ ਰਾਮ, ਤਿੰਨ ਵਾਰੀ ਮੈਂ ਕਿਹਾ। ਜਦੋਂ ਮੈਂ ਤਿੰਨ ਵਾਰੀ ਕਹਿ ਦਿੱਤਾ, ਮੇਰਾ ਕੋਹੜ ਦੂਰ ਕਰ ਦਿੱਤਾ ਤੇ ਮੈਂ ਤੰਦਰੁਸਤ ਹੋ ਕੇ ਘਰ ਨੂੰ ਜਾ ਰਿਹਾ। ਇਹ ਸਾਰੀ ਗੱਲ ਜਦੋਂ ਭਗਤ ਜੀ ਨੇ ਸੁਣੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮਾਤਾ ਲੋਈ ਜੀ ਨੇ ਤਿੰਨ ਵਾਰੀ ਇਹਨਾਂ ਤੋਂ ਰਾਮ ਕਹਾਇਆ। ਇਹ ਸੁਣ ਕੇ ਭਗਤ ਕਬੀਰ ਜੀ ਘਰੇ ਆਏ ਆ, ਪਰ ਉਸ ਦਿਨ ਪਹਿਲੀ ਵਾਰੀ ਹੋਇਆ ਉਹ ਮਾਤਾ ਲੋਈ ਜੀ ਦੇ ਨਾਲ ਨਹੀਂ ਬੋਲੇ, ਨਾਰਾਜ਼ ਹੋ ਗਏ। ਉਹਨਾਂ ਨੇ ਪਿੱਠ ਕਰ ਲਈ ਮਾਤਾ ਲੋਈ ਜੀ ਵੱਲ।
ਇਹ ਨਾਰਾਜ਼ਗੀ ਦੇਖ ਕੇ ਮਾਤਾ ਲੋਈ ਜੀ ਤੋਂ ਰਿਹਾ ਨਹੀਂ ਗਿਆ। ਉਹ ਆਪ ਉੱਠ ਕੇ ਭਗਤ ਜੀ ਦੇ ਕੋਲ ਆਏ ਆ, ਚਰਨਾਂ ਨੂੰ ਹੱਥ ਲਾ ਕੇ ਬੋਲੇ, ਸਵਾਮੀ ਜੀ, ਭਗਤ ਜੀ ਨੂੰ ਆਖਿਆ, ਤੁਸੀਂ ਮੇਰੇ ਨਾਲ ਨਾਰਾਜ਼ ਹੋ, ਗੁੱਸੇ ਹੋ, ਕੀ ਗੱਲ ਹੋ ਗਈ, ਮੈਥੋਂ ਕੀ ਗਲਤੀ ਹੋ ਗਈ ਕੋਈ? ਭਗਤ ਜੀ ਕਹਿਣ ਲੱਗੇ, ਗਲਤੀ ਹੋਈ ਆ, ਮੈਨੂੰ ਇਉਂ ਲੱਗਦਾ ਕਿ ਤੁਹਾਡਾ ਹੁਣ ਰਾਮ ਦੇ ਨਾਮ ਤੇ ਭਰੋਸਾ ਹੀ ਨਹੀਂ ਰਿਹਾ। ਭਗਤ ਜੀ ਕਹਿੰਦੇ। ਮਾਤਾ ਜੀ ਕਹਿੰਦੇ, ਕੀ ਗੱਲ ਹੋ ਗਈ, ਤੁਸੀਂ ਇਸ ਤਰ੍ਹਾਂ ਕਿਵੇਂ ਆਖ ਸਕਦੇ ਹੋ ਕਿ ਮੇਰਾ ਰੱਬ ਦੇ ਨਾਮ ਤੇ ਭਰੋਸਾ ਨਹੀਂ ਰਿਹਾ? ਮਾਤਾ ਲੋਈ ਜੀ ਬੜੇ ਹੈਰਾਨ ਹੋ ਕੇ ਪੁੱਛਦੇ ਆ, ਹੈਂ, ਕੀ ਕਹਿ ਰਹੇ ਹੋ ਤੁਸੀਂ ਕਿ ਮੇਰਾ ਰਾਮ ਜੀ ਉੱਪਰ ਭਰੋਸਾ ਨਹੀਂ ਰਿਹਾ, ਇਹ ਕਿਸ ਤਰ੍ਹਾਂ ਹੋ ਸਕਦਾ? ਭਗਤ ਜੀ ਕਹਿੰਦੇ, ਬਿਲਕੁਲ ਇਹ ਹੋਇਆ ਹੈ। ਆਪਣੇ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਕੋਈ ਕੋਹੜੀ ਆਇਆ ਸੀ, ਤੂੰ ਉਹਦੇ ਤੋਂ ਰਾਮ ਦਾ ਨਾਮ ਇੱਕ ਨਹੀਂ, ਦੋ ਨਹੀਂ, ਤਿੰਨ ਵਾਰੀ ਜਪਾਇਆ ਹੈ। ਜਦੋਂ ਕਿ ਰਾਮ ਦਾ ਨਾਮ ਤਾਂ ਇੱਕ ਵਾਰੀ ਕਹਿਣ ਦੇ ਨਾਲ ਮਨੁੱਖ ਦੀ ਚੁਰਾਸੀ ਕੱਟੀ ਜਾਂਦੀ ਆ, ਪਰ ਤੂੰ ਉਹ ਆਦਮੀ ਦਾ ਕੋਹੜ ਹਟਾਉਣ ਲਈ ਉਹ ਤੋਂ ਤਿੰਨ ਵਾਰੀ ਰਾਮ ਦਾ ਨਾਮ ਜਪਾਇਆ। ਭਗਤ ਜੀ ਕਹਿਣ ਲੱਗੇ, ਇਹ ਤੁਸਾਂ ਨੇ ਗਲਤੀ ਕੀਤੀ ਆ, ਤੁਸੀਂ ਪਰਮੇਸ਼ਰ ਦੀ ਸ਼ਕਤੀ ਨੂੰ ਸਮਝਿਆ ਨਹੀਂ। ਰਾਮ ਦਾ ਨਾਮ ਤਾਂ ਇੱਕ ਵਾਰੀ ਕਹਾਉਣਾ ਹੀ ਠੀਕ ਸੀ, ਦੂਜੀ ਵਾਰੀ ਤੀਜੀ ਵਾਰੀ ਕਹਿਣ ਦੀ ਕੀ ਲੋੜ ਸੀ? ਰਾਮ ਦੇ ਨਾਮ ਵਿੱਚ ਤਾਂ ਇੰਨੀ ਸ਼ਕਤੀ ਆ, ਇੱਕ ਵਾਰੀ ਕਿਹਾ ਹੀ ਬਹੁਤ ਹੁੰਦਾ। ਮਾਤਾ ਲੋਈ ਜੀ ਨੇ ਹੱਥ ਜੋੜੇ ਆ, ਕਹਿਣ ਲੱਗੇ ਭਗਤ ਜੀ ਨੂੰ, ਸਵਾਮੀ ਜੀ, ਤੁਸਾਂ ਮੈਨੂੰ ਗਲਤ ਸਮਝਿਆ। ਅਸਲ ਦੇ ਵਿੱਚ ਮੈਨੂੰ ਉਹ ਗਰੀਬ ਤੇ ਤਰਸ ਆ ਗਿਆ। ਪਹਿਲੀ ਵਾਰੀ ਜਦੋਂ ਮੈਂ ਰਾਮ ਕਹਾਇਆ, ਰਾਮ ਜਪਾਇਆ, ਉਹਦੇ ਮੰਦੇ ਕਰਮਾਂ ਦੇ ਅਸਰ ਨੂੰ ਕੱਟਿਆ, ਜਿਹਦਾ ਫਲ ਉਹ ਕੋਹੜੀ ਹੋ ਕੇ ਭੋਗ ਰਿਹਾ ਸੀ। ਜਦੋਂ ਉਹਦੇ ਮਾੜੇ ਕਰਮਾਂ ਦਾ ਅਸਰ ਕੱਟਿਆ ਗਿਆ, ਦੂਜੀ ਵਾਰੀ ਰਾਮ ਜਪਾ ਕੇ ਮੈਂ ਉਹਦੇ ਸਰੀਰ ਦੇ ਰੋਗ ਕੱਟ ਦਿੱਤੇ। ਫਿਰ ਸੋਚਿਆ ਕਿ ਜਦੋਂ ਇਹ ਭਗਤ ਕਬੀਰ ਜੀ ਦੇ ਉੱਪਰ ਸ਼ਰਧਾ ਬਣਾ ਕੇ ਆਪ ਜੀ ਦੇ ਘਰੇ ਆਇਆ ਵਾ, ਤਾਂ ਇਹਨੂੰ ਆਤਮਿਕ ਰੋਗਾਂ ਤੋਂ ਵੀ ਕਿਉਂ ਨਾ ਮੈਂ ਮੁਕਤ ਕਰ ਦੇਵਾਂ। ਇਸ ਲਈ ਮੈਂ ਤੀਜੀ ਵਾਰੀ ਰਾਮ ਦਾ ਨਾਮ ਜਪਾਇਆ, ਉਹਦੀ ਜੂਨ, ਉਹਦਾ ਜਨਮ ਮਰਨ ਕੱਟ ਦਿੱਤਾ ਹੈ। ਇਹ ਆਤਮਿਕ ਰੋਗਾਂ ਨੂੰ ਕੱਟ ਕੇ ਉਹਦਾ ਕਲਿਆਣ ਕੀਤਾ। ਇਸ ਲਈ ਸਵਾਮੀ ਜੀ, ਇਹ ਨਾ ਸਮਝੋ, ਭਗਤ ਜੀ ਨੂੰ ਕਿਹਾ ਮਾਤਾ ਜੀ ਨੇ ਵੀ ਮੇਰਾ ਰਾਮ ਦੇ ਉੱਪਰ ਨਾਮ ਉੱਪਰ ਭਰੋਸਾ ਨਹੀਂ ਹੈਗਾ, ਮੈਂ ਤਾਂ ਤਰਸ ਕਰਕੇ ਉਹਦਾ ਦੀਨ ਤੇ ਦੁਨੀਆ ਸਭ ਕੁਝ ਸਵਾਰਨ ਲਈ ਤਿੰਨ ਵਾਰੀ ਰਾਮ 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 ਇਹ ਨਾਮ ਜਪਾਇਆ ਹੈ। ਇਹ ਸੁਣ ਕੇ ਫਿਰ ਭਗਤ ਜੀ ਦੀ ਨਾਰਾਜ਼ਗੀ ਜਿਹੜੀ ਸੀ ਦੂਰ ਹੋ ਗਈ। ਹੱਸ ਪਏ ਤੇ ਬੋਲੇ, ਕਹਿਣ ਲੱਗੇ, ਲੋਈ, ਇਸੇ ਤਰ੍ਹਾਂ ਮੇਰੇ ਰਾਮ ਜੀ ਤੇ ਭਰੋਸਾ ਰੱਖੋ, ਉਹਦੇ ਪਵਿੱਤਰ ਨਾਮ ਦੁਆਰਾ ਅੰਮ੍ਰਿਤ ਵਰਖਾ ਕਰਕੇ ਦੁਨੀਆ ਦੇ ਦੁੱਖ ਕੱਟਦੇ ਰਹੋ। ਬੰਦੇ ਦੀ ਸੇਵਾ ਨਾਲ ਮੇਰੇ ਰਾਮ ਜੀ ਬੜੇ ਪ੍ਰਸੰਨ ਹੁੰਦੇ ਆ। ਤਾਂ ਇਸ ਤਰ੍ਹਾਂ ਆਪਣੇ ਮਿਹਰਾਂ ਦਾ ਹੱਥ ਹੋਰ ਸਾਡੇ ਵੱਲ ਵਧਾਉਂਦੇ ਆ। ਗੁਰਮੁਖ ਪਿਆਰਿਓ, ਰਾਮ ਨਾਮ ਇੱਕ ਜਾਦੂ ਐਸਾ ਜਿਸ ਦੇ ਕਾਬੂ ਆਏ, ਹੋਵਣ ਦੂਰ ਕਰੋਪੀਆਂ ਸਭੇ ਦੁੱਖ ਗਵਾਏ, ਕੋੜ ਕੁਸ਼ਟੀਆਂ ਦਾ ਹਰੇ ਦੇਹ ਕੁੰਦਨ ਹੋ ਜਾਏ, ਕੱਟੀਆਂ ਜਾਣ ਚੁਰਾਸੀਆਂ ਕਬੀਰ ਰਾਮ ਜਾ ਪਾਏ।
ਤਾਂ ਸੰਗਤ ਜੀ, ਇਹ ਰੱਬ ਦੇ ਨਾਮ ਦੀ, ਰਾਮ ਦੇ ਨਾਮ ਦੀ ਮਹਿਮਾ ਹੈ। ਅਸਲ ਦੇ ਵਿੱਚ ਬੰਦੇ ਨੂੰ ਜੇਕਰ ਰੱਬ ਦੀ ਯਾਦ ਪ੍ਰਾਪਤ ਹੋ ਜਾਵੇ, ਸਮਝ ਲਓ ਉਹਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਭਗਤ ਜੀ ਇਹੀ ਗੱਲ ਤਾਂ ਸਾਨੂੰ ਸਮਝਾਉਂਦੇ ਆ। ਸਾਡੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਬਹੁਤ ਜ਼ਿਆਦਾ ਚਿੰਤਾਵਾਂ, ਝੋਰੇ, ਸੋਗ, ਦੁੱਖ ਇਹ ਆਉਂਦੇ ਰਹਿੰਦੇ ਆ, ਗਮੀਆਂ। ਪਰ ਅਸਲ ਦੇ ਵਿੱਚ ਵੱਡਾ ਦੁੱਖ ਇਹੀ ਆ ਜਦੋਂ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ। ਸੁੱਖ ਕੀ ਆ? ਰੱਬ ਦੀ ਯਾਦ। ਦੁੱਖ ਕੀ ਆ? ਉਹਨੂੰ ਭੁੱਲ ਜਾਣਾ। ਜਦੋਂ ਜਿਸ ਬੰਦੇ ਨੂੰ ਇਹ ਗੱਲ ਸਮਝ ਆ ਜਾਂਦੀ ਆ, ਉਹ ਫਿਰ ਰੱਬ ਦੇ ਨਾਮ ਨੂੰ ਹੀ ਆਪਣਾ ਜੀਵਨ ਸਮਝਦਾ। ਇਹ ਤਾਂ ਗੱਲ ਭਾਈ ਨੰਦ ਲਾਲ ਸਾਹਿਬ ਜੀ ਵੀ ਫਰਮਾਉਂਦੇ ਹਨ ਕਿ ਦੁਨੀਆ ਦੀ ਪ੍ਰਾਪਤੀ ਨਿਰੀ ਸਿਰ ਪੀੜੀ ਆ। ਕੋਈ ਵੀ ਰੱਬ ਨੂੰ ਜੇ ਭੁੱਲ ਗਿਆ, ਸਮਝ ਲਓ ਜਾਂ ਤਾਂ ਉਹ ਬਲਦ ਆ ਤੇ ਜਾਂ ਖੋਤਾ। ਗਿਆਨਵਾਨ ਜਿਹੜੇ ਪੁਰਸ਼ ਹੁੰਦੇ ਆ, ਰੱਬੀ ਰੂਹਾਂ ਹੁੰਦੀਆਂ, ਉਹ ਦੁਨੀਆ ਦੀ ਹਾ ਹੂ ਵਿੱਚ ਨਹੀਂ ਪੈਂਦੇ ਹੈਗੇ। ਉਹਨਾਂ ਦੀ ਉਮਰ ਦੀ ਪ੍ਰਾਪਤੀ ਬਸ ਰੱਬ ਦੀ ਯਾਦ ਹੁੰਦੀ ਆ, ਉਹ ਰੱਬ ਨੂੰ ਚੇਤੇ ਕਰਦੇ ਆ। ਇੱਦਾਂ ਹੀ ਮਾਤਾ ਲੋਈ ਜੀ ਦਾ ਸੁਭਾਅ ਸੀਗਾ, ਉਹ ਵੀ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇ ਹੋਏ ਸੀਗੇ, ਤਾਂ ਹੀ ਤਾਂ ਉਹਨਾਂ ਨੇ ਕੋਹੜੀ ਦਾ ਕੋਹੜ ਦੂਰ ਕਰ ਦਿੱਤਾ। ਜਿਤਨੀ ਬੰਦਗੀ ਭਗਤ ਕਬੀਰ ਜੀ ਨੇ ਕੀਤੀ ਹੈ, ਉਹਨਾਂ ਦੀ ਸੰਗਤ ਵਿੱਚ ਰਹਿ ਕੇ ਮਾਤਾ ਲੋਈ ਜੀ ਨੇ ਵੀ ਬੜੀ ਬੰਦਗੀ ਕੀਤੀ ਆ। ਇਹ ਪਹਿਲੀ ਦਫਾ ਹੋਇਆ ਭਗਤ ਕਬੀਰ ਜੀ ਕਦੇ ਨਾਰਾਜ਼ ਨਹੀਂ ਹੋਏ ਸੀ। ਘਰ ਵਿੱਚ ਕਿੰਨੀ ਗਰੀਬੀ ਸੀ ਮਾਤਾ ਜੀ ਦੇ ਨਾਲ, ਪਰ ਇਸ ਦਫਾ ਹੋਇਆ ਕਿ ਉਹਨਾਂ ਨੇ ਨਾਰਾਜ਼ਗੀ ਜਤਾਈ ਆ। ਜਿਸ ਤਰ੍ਹਾਂ ਪਤੀ ਪਤਨੀ ਦੇ ਰੋਸ ਹੁੰਦੇ ਆ, ਇਹਨੂੰ ਇਸ ਤਰ੍ਹਾਂ ਲੈਣਾ ਹੈ ਜੀ। ਭਗਤ ਜੀ ਵਿੱਚ ਕੋਈ ਵਿਕਾਰ ਨਹੀਂ, ਉਹ ਆਪਣੇ ਵਾਂਗੂ ਕੋਈ ਗੁੱਸੇ ਨਹੀਂ ਸੀ ਹੁੰਦੇ। ਉਹ ਤਾਂ ਸਿਰਫ ਰਾਮ ਨਾਮ ਦੇ ਮਹਿਮਾ ਨੂੰ ਜਿਹੜੀ ਦਰਸਾਉਣ ਵਾਸਤੇ ਭਗਤ ਜੀ ਨੇ ਕੌਤਕ ਵਰਤਾਇਆ ਉੱਥੇ। ਉਹ ਵੀ ਦਿਨ ਸੀ ਜਦੋਂ ਭਗਤ ਜੀ ਨੂੰ ਵੇਖ ਕੇ ਲੋਕ ਨਾ ਉਹਨਾਂ ਦਾ ਮਜ਼ਾਕ ਉਡਾਉਂਦੇ ਹੁੰਦੇ ਸੀ। ਆਪਣੇ ਸ਼ਲੋਕਾਂ ਵਿੱਚ ਇਉਂ ਆਖਦੇ ਨੇ ਭਗਤ ਜੀ, ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣੇ ਹਾਰ। ਭਗਤ ਜੀ ਕਹਿੰਦੇ, ਦੇਖੋ ਮੇਰੀ ਜਾਤ ਨੂੰ ਹਰੇਕ ਬੰਦਾ ਹੱਸਦਾ ਹੁੰਦਾ ਸੀਗਾ ਵੀ ਇਹ ਜਲਾਹਿਆਂ ਦੇ ਘਰੇ ਇਹਦਾ ਜਨਮ ਹੋਇਆ, ਮਖੌਲ ਕਰਨਾ ਲੋਕਾਂ ਨੇ, ਬਹੁਤ ਹਾਸਾ ਮਖੌਲ ਉਡਾਉਣਾ ਮੇਰਾ। ਪਰ ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਕਹਿੰਦੇ ਮੈਂ ਜਾਤ ਤੋਂ ਸਦਕੇ ਹਾਂ, ਕਿਉਂਕਿ ਜਲਾਹਿਆਂ ਦੇ ਘਰੇ ਜਨਮ ਲੈ ਕੇ ਮੈਂ ਕਰਤਾਰ ਦੀ ਬੰਦਗੀ ਕੀਤੀ ਆ। ਮੈਂ ਸਦਕੇ ਜਾਂਦਾ ਇਸ ਜਾਤੀ ਉੱਪਰੋਂ ਜਿਹਦੇ ਵਿੱਚ ਮੈਂ ਆਪਣੇ ਰੱਬ ਦਾ ਨਾਮ ਸਿਮਰਨ ਕਰਦਾ। ਇਸ ਕਰਕੇ ਭਗਤ ਜੀ ਦੇ ਬੜੇ ਸੁੰਦਰ ਸੁੰਦਰ ਬਚਨ ਆ ਗੁਰਮੁਖ ਪਿਆਰਿਓ ਬਾਣੀ ਵਿੱਚ, ਜਿਹੜੇ ਸਾਨੂੰ ਬਹੁਤ ਤਰੀਕਿਆਂ ਨਾਲ ਸਮਝਾਉਂਦੇ ਆ। ਭਗਤ ਜੀ ਨੇ ਇਸ ਤਰ੍ਹਾਂ ਵੀ ਆਖਿਆ ਸੀ, ਦੇਖੋ ਜੀ, ਜੇ ਕਿਸੇ ਦੇ ਸੋਨੇ ਦੀਆਂ ਵਾਲੀਆਂ ਪਾਈਆਂ ਹੋਣ, ਗਹਿਣੇ ਪਾਏ ਹੋਣ, ਉਹਨਾਂ ਉੱਪਰ ਲਾਲ ਜੜੇ ਹੋਣ, ਬਹੁਤ ਕਿਸੇ ਕੋਲ ਪੈਸਾ ਹੋਵੇ, ਇਹੋ ਜਿਹੇ ਲੋਕਾਂ ਦੇ ਕੰਨਾਂ ਵਿੱਚ ਪਾਏ ਹੋਏ ਗਹਿਣੇ, ਗਲਾਂ ਵਿੱਚ ਪਾਏ ਹੋਏ ਗਹਿਣੇ, ਜਿਨ੍ਹਾਂ ਦੇ ਲੋਕਾਂ ਦੇ ਦਿਲਾਂ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਵਸਦਾ, ਉਹਨਾਂ ਦੇ ਇਹ ਕੁੰਡਲ, ਇਹ ਗਹਿਣੇ ਸੜੇ ਹੋਏ ਕਾਨਿਆਂ ਵਾਂਗ ਦਿਸਦੇ ਆ, ਜਿਹੜੇ ਬਾਹਰੋਂ ਤਾਂ ਲਿਸ਼ਕਦੇ ਆ ਪਰ ਅੰਦਰੋਂ ਬਹੁਤ ਜ਼ਿਆਦਾ ਆਪਾਂ ਨੂੰ ਪਤਾ ਕਿ ਮਰੇ ਹੋਏ ਆ, ਸਵਾਹ ਹੋਏ ਪਏ ਆ।
ਭਗਤ ਜੀ ਨੇ ਸਾਨੂੰ ਹਮੇਸ਼ਾ ਆਪਣੀ ਬਾਣੀ ਵਿੱਚ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਜੋੜਿਆ। ਦੁਨੀਆ ਜਿਹੜੀ ਆ ਭੁੱਲੀ ਫਿਰਦੀ ਆ ਗੁਰਮੁਖ ਪਿਆਰਿਓ, ਰੱਬ ਨੂੰ ਤੇ ਮੌਤ ਨੂੰ। ਫਿਰ ਭਗਤ ਜੀ ਕਹਿੰਦੇ ਦੇਖੋ ਕਿ ਮਰਦੇ ਮਰਦੇ ਲੋਕ ਸਾਰੇ ਮਰ ਰਹੇ ਆ, ਪਰ ਕਿਸੇ ਨੂੰ ਠੀਕ ਢੰਗ ਦੇ ਨਾਲ ਮਰਨਾ ਨਹੀਂ ਆਉਂਦਾ, ਕਿਉਂਕਿ ਲੋਕਾਂ ਨੇ ਆਪਦਾ ਦੀਨ ਗਵਾ ਲਿਆ, ਲੋਕਾਂ ਨੇ ਬੰਦੇ ਨੇ ਦੁਨੀਆ ਦੀ ਖਾਤਰ ਆਪਣਾ ਈਮਾਨ ਗਵਾ ਲਿਆ, ਪਰ ਦੁਨੀਆ ਉਹਦੇ ਨਾਲ ਨਹੀਂ ਜਾਂਦੀ। ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੀਨ ਗਵਾਇਆ ਦੁਨੀ ਸਿਉ ਕਬੀਰ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਇਹ ਬੇਹੋਸ਼ੀ ਵਿੱਚ ਬੰਦੇ ਨੇ ਆਪਣੇ ਪੈਰਾਂ ਤੇ ਕੁਹਾੜਾ ਮਾਰ ਲਿਆ। ਅਸਲ ਦੇ ਵਿੱਚ ਬੰਦੇ ਨੂੰ ਪਤਾ ਹੀ ਨਹੀਂ ਕਿ ਦੁਨੀਆ ਨੇ ਉਹਦੇ ਨਾਲ ਨਹੀਂ ਨਿਭਣਾ। ਨਾਲੇ ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਕਦੇ ਮੁਕਤ ਨਹੀਂ ਹੁੰਦਾ। ਇਹ ਵੀ ਭਗਤ ਜੀ ਵਾਰ-ਵਾਰ ਕਹਿੰਦੇ ਰਹੇ ਆ। ਪਰ ਅਸੀਂ ਉਹ ਲੋਕ ਹਾਂ ਜੋ ਭਗਤ ਜੀ ਦੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦੇ ਹੈਗੇ। ਕਬੀਰ ਸਾਹਿਬ ਜੀ ਕਹਿੰਦੇ ਉਹ ਸੰਤਾਂ ਦੀ ਭੈੜੀ ਜਿਹੀ ਕੁੱਲੀ, ਜਿਹੜੇ ਲੋਕ ਕਹਿੰਦੇ ਆ ਛੋਟੀ ਜਿਹੀ ਤਾਂ ਕੁੱਲੀ ਆ ਸੰਤਾਂ ਦੀ, ਕਹਿੰਦੇ ਮੈਨੂੰ ਪਰ ਸੋਹਣੀ ਲੱਗਦੀ ਆ। ਖੋਟੇ ਬੰਦੇ ਦਾ ਮਹਿਲ ਜਿੱਡਾ ਮਕਾਨ ਆ, ਉਹਦੇ ਵਿੱਚ ਕੋਈ ਨਾਮ ਨਹੀਂ ਹੈਗਾ ਪਰਮੇਸ਼ਰ ਦਾ, ਉਹਨੂੰ ਤਾਂ ਅੱਗ ਲੱਗ ਜਾਵੇ, ਉਹ ਸੜ ਕੇ ਸਵਾਹ ਹੋ ਜਾਵੇ। ਉਹ ਮਕਾਨ ਜਿਹਦੇ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਹੈਗਾ। ਆਗ ਲਗੋ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਉ, ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਟ ਕੁਸੱਤੀ ਗਾਓ। ਗੁਰਮੁਖ ਪਿਆਰਿਓ, ਇਹ ਮੈਂ ਆਪਣੇ ਕੋਲੋਂ ਨਹੀਂ ਆਖ ਰਿਹਾ, ਇਹ ਸ਼ਲੋਕ ਭਗਤ ਕਬੀਰ ਜੀਓ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹਨ। ਤਾਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ, ਵੱਧ ਤੋਂ ਵੱਧ ਕੀਰਤਨ ਸੁਣਨਾ ਚਾਹੀਦਾ, ਭਗਤ ਜੀ ਦੀ ਬਾਣੀ ਜਿਹੜੀ ਪੜ੍ਹਨੀ ਚਾਹੀਦੀ ਆ, ਭਗਤਾਂ ਨਾਲ ਪਿਆਰ ਕਰਨਾ ਚਾਹੀਦਾ। ਭਗਤਾਂ ਨਾਲ ਪਿਆਰ ਕਰਕੇ ਕੀ ਹੋਵੇਗਾ? ਤੁਸੀਂ ਆਖੋਗੇ ਬਾਣੀ ਨਾਲ ਪਿਆਰ ਹੋਵੇਗਾ, ਰੱਬ ਨਾਲ ਪਿਆਰ ਹੋਵੇਗਾ। ਭਗਤਾਂ ਕੋਲ ਕੀ ਆ? ਭਗਤੀ ਹੈ ਗੁਰਮੁਖ ਪਿਆਰਿਓ, ਗਿਆਨ ਹੈ, ਤਿਆਗ ਆ ਮਾੜੀਆਂ ਚੀਜ਼ਾਂ ਦਾ। ਅਸੀਂ ਨਿੱਕੀਆਂ ਨਿੱਕੀਆਂ ਆਦਤਾਂ ਬਣਾਉਂਦੇ ਹਾਂ, ਹੌਲੀ ਹੌਲੀ ਪਤਾ ਨਹੀਂ ਲੱਗਦਾ ਵੀ ਉਹ ਮਾੜੀਆਂ ਆਦਤਾਂ ਕਿਵੇਂ ਪੱਕ ਜਾਂਦੀਆਂ ਨੇ, ਫਿਰ ਉਹਨਾਂ ਨੂੰ ਛੱਡਣਾ ਬਹੁਤ ਔਖਾ ਹੋ ਜਾਂਦਾ। ਜੇ ਅਸੀਂ ਭਗਤਾਂ ਨਾਲ ਪਿਆਰ ਕਰੀਏ, ਸਾਡੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਸਕਦੀ ਆ। ਮਾਤਾ ਲੋਈ ਜੀ ਦੀ ਮਹਿਮਾ ਦੇਖੋ ਕਿੱਡੀ ਫੈਲੀ ਬਨਾਰਸ ਵਿੱਚ, ਕਿੰਨਾ ਉਹਨਾਂ ਨੂੰ ਗਿਆਨ ਸੀਗਾ, ਕਿਵੇਂ ਉਹਨਾਂ ਨੇ ਸੰਗਤ ਕੀਤੀ, ਪਰਮੇਸ਼ਰ ਦਾ ਨਾਮ ਉਹਨਾਂ ਨੂੰ ਸਭ ਕੁਝ ਮਿਲ ਗਿਆ। ਇਨਸਾਨ ਦੇ ਸਾਰੇ ਕੰਮ ਹੋ ਹੀ ਜਾਣੇ ਹੁੰਦੇ ਆ, ਪਰ ਇਨਸਾਨ ਦਾ ਅਸਲ ਮਕਸਦ ਕੀ ਹੁੰਦਾ? ਪਰਮੇਸ਼ਰ ਦਾ ਨਾਮ ਜਪਣਾ, ਉਹ ਨਹੀਂ ਇਹਦੇ ਤੋਂ ਹੋ ਪਾਉਂਦਾ। ਆ ਹੁਸਨ ਜਵਾਨੀ ਪਾਣੀ ਕੀ ਤਰ੍ਹਾਂ ਬਹਿ ਜਾਏਗੀ, ਏਕ ਦਿਨ ਤੋਂ ਬਸ ਫੋਟੋ ਹੀ ਯਾਦਗਾਰ ਰਹਿ ਜਾਏਗੀ। ਆਹ ਸਾਰੀਆਂ ਚੀਜ਼ਾਂ ਜੋ ਅਸੀਂ ਵੇਖਦੇ ਹਾਂ, ਇਹ ਫਨਾ ਹੋਣ ਵਾਲੀਆਂ ਨੇ। ਉਹ ਦਿਨ ਦੂਰ ਨਹੀਂ ਜਦੋਂ ਬੇਸੁੱਧ ਜਿਹੀ ਸੁੱਕੀ ਹੋਈ ਲੱਕੜ ਦੇ ਵਾਂਗ ਸਾਡਾ ਸਰੀਰ ਧਰਤੀ ਤੇ ਪਿਆ ਹੋਵੇਗਾ। ਉਹ ਦਿਨ ਦੂਰ ਨਹੀਂ ਗੁਰਮੁਖ ਪਿਆਰਿਓ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤਾਂ ਹੀ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਜੋ ਭਾਈ katha Vichar ਹੈ ਭਗਤ ਕਬੀਰ ਸਾਹਿਬ ਜੀ ਦੀ, ਇਹ ਉਹਨਾਂ ਦੀ janam sakhi ਵਿੱਚੋਂ ਆਪ ਜੀ ਨੂੰ ਸਰਵਣ ਕਰਵਾਈ ਗਈ ਆ।
ਇਹ ਜੇ ਤੁਸੀਂ ਪੜ੍ਹਨੀ ਹੋਵੇ janam sakhi ਉਹਨਾਂ ਦੀ ਭਗਤ ਕਬੀਰ ਜੀ ਦੀ ਪੜ੍ਹ ਸਕਦੇ ਹੋ। ਉਹਦੇ ਵਿੱਚ ਇਹ ਸਾਖੀ ਲਿਖੀ ਹੋਈ ਆ ਕਿ ਕੋਹੜੀ ਦਾ ਕੋਹੜ ਹਟਾਉਣਾ ram ਨਾਮ ਦਾ ਜਾਦੂ ਐਸਾ, ਜਿਸ ਦੇ ਕਾਬੂ ਆਏ ਹੋਵਣ ਦੂਰ ਕਰੋਪੀਆਂ ਸਭੇ ਦੂਖ ਗਵਾਏ। ਦੇਖੋ ਭਾਈ, ਰਾਮ ਦੇ ਨਾਮ ਦੀ ਮਹਿਮਾ ਦੇਖ ਲਓ। ਕੋਹੜ ਕੁਸ਼ਟੀਆਂ ਦਾ ਹਰੇ ਦੇਹ ਕੁੰਦਨ ਹੋ ਜਾਏ, ਕਟੀਆਂ ਜਾਣ ਚਰਾਸੀਆਂ ਕਬੀਰ ਰਾਮ ਜਾਂ ਪਾਏ। ਤਾਂ ਭਾਈ ਰੇ ਰਾਮ ਕਹੋ ਚਿਤ ਲਾਏ। ਭਾਈ ਰੱਬ ਦੇ ਨਾਲ ਪਿਆਰ ਕਰੋ, ਆਪਣੇ ਗੁਰੂ ਨਾਲ ਪਿਆਰ ਕਰੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਜੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ, ਸਰਬੱਤ ਸੰਗਤਾਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। Waheguru ji ka khalsa, waheguru ji ki fathe.